ਮਤਲਬ ਵੀ ਪਤਾ ਨਹੀਂ ਲੱਗਾ, ਜਦੋਂ ਵੀ ਮੈਂ ਉਹਨਾਂ ਨੂੰ ਪੁੱਛਦਾ ਵਾਂ ਵੀ ਕਿਉਂ ਦਵਾਈ ਪੀਤੀ, ਤੇ ਇਦਾਂ ਹੀ ਕਰਦੇ ਰਹੇ ਮੈਨੂੰ। 14 14 ਦਿਨ ਹੋ ਗਏ ਮਤਲਬ ਆਈਸੀ 'ਚ। ਬਾਕੀ ਘਰਾਂ ਦੇ ਵਿੱਚ ਨਿੱਕੀ ਨਿੱਕੀ ਗੱਲ ਹੁੰਦੀ ਹੈ। ਇਹਨਾਂ ਦਾ ਬ੍ਰਦਰ ਵੀ ਮੌਜੂਦਾ ਉੱਥੇ ਤੇ ਭਾਬੀ ਵੀ ਇਹਨਾਂ ਦੇ ਉੱਥੇ ਹੀ, ਤੇ ਜਦੋਂ ਆਪਾਂ ਬ੍ਰਦਰ ਨੂੰ ਲੈ ਕੇ ਗਏ ਆਈਸੀ ਦੇ ਵਿੱਚ, ਸਿਵਲ ਹਸਪੀਟਲ ਸਰਕਾਰੀ ਗੁਰੂ ਨਾਨਕ ਦੇਵ ਖੜਿਆ, ਤੇ ਇਹਨਾਂ ਦੇ ਬ੍ਰਦਰ ਨੇ ਵੀ ਜਾ ਕੇ ਨਾਲ ਐਡਮਿਟ ਕਰਾਇਆ।
ਪਤਾ ਨਹੀਂ, ਸਵੇਰੇ ਸਵੇਰੇ ਮੇਰੇ ਕੋਲ ਆਈ, ਰੋਂਦੀ ਸੀ, ਕਹਿੰਦੀ ਮੇਰੀ ਲੜਾਈ ਹੋਈ ਆ। ਮੈਂ ਪਾਠ ਕਰਦੀ ਪਈ, ਮੈਂ ਜ਼ਿਆਦਾ ਗੱਲ ਹੀ ਨਹੀਂ ਉਹਦੇ ਨਾਲ ਕੀਤੀ। ਤਾਂ ਡਿਪਰੈਸ਼ਨ 'ਚ ਸੀਗੇ ਉਹ। ਲੜਾਈ ਦਾ ਕਾਰਨ ਹੀ ਇਹੀ ਕਿ ਉਹਨਾਂ ਨੂੰ ਨਾ ਮਤਲਬ ਉਹਨਾਂ ਦੇ ਮਾਈਂਡ 'ਤੇ ਇੱਕੋ ਗੱਲ ਸੀ ਕਿ ਮੈਂ ਇਹ ਕੰਮ ਨਹੀਂ ਕਰ ਸਕਦੀ, ਮੈਂ ਨੀਲ ਨਹੀਂ ਪਾ ਸਕਦੀ, ਕਿਉਂਕਿ ਉਹ ਬਹੁਤ ਪਿਆਰ ਕਰਦੇ ਸੀ ਆਂਟੀ ਨੂੰ, ਹੱਦੋਂ ਵੱਧ ਕੇ ਕਰਦੇ ਸੀ।
ਵਿਆਹੁਤਾ ਵੱਲੋਂ ਜ਼ਹਿਰੀਲੀ ਚੀਜ਼ ਨਿਗਲ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ। ਪੂਰਾ ਮਾਮਲਾ amritsar ਦੇ ਮੁਥਲ ਇਲਾਕੇ ਦਾ ਹੈ, ਜਿੱਥੇ ਇੱਕ ਵਿਆਹੁਤਾ ਨੇ ਇੱਕ ਖੌਫਨਾਕ ਕਦਮ ਚੁੱਕਿਆ। ਪੇਕੇ ਪਰਿਵਾਰ ਨੇ ਜੋ ਵਿਆਹੁਤਾ ਦੇ ਉਸਦੇ ਕਹਿਣ ਮੁਤਾਬਕ ਸਹੁਰੇ ਪਰਿਵਾਰ ਵਾਲੇ ਉਹਨਾਂ ਦੀ ਧੀ ਨੂੰ ਬਹੁਤ ਤੰਗ ਕਰਦੇ ਸੀ ਔਰ ਪਿਛਲੇ ਕੁਝ ਦਿਨਾਂ ਤੋਂ ਉਹਨਾਂ ਦੀ ਧੀ ਨੀਲਮ ਬਹੁਤ ਪਰੇਸ਼ਾਨ ਰਹਿ ਰਹੀ ਸੀ। ਇਸ ਦੌਰਾਨ ਕੁੜੀ ਦੇ ਪਰਿਵਾਰ ਵਾਲਿਆਂ ਦੇ ਦੱਸਣ ਮੁਤਾਬਕ ਜਿਸ ਵੇਲੇ ਉਹਨਾਂ ਦੀ ਧੀ ਨੇ ਕੋਈ ਜ਼ਹਿਰੀਲੀ ਚੀਜ਼ ਨਿਗਲੀ, ਉਸ ਦੌਰਾਨ ਉਹ ਉਹਨਾਂ ਦੇ ਘਰ ਆਈ ਸੀ, ਰੋ ਰਹੀ ਸੀ ਤੇ ਕਹਿ ਰਹੀ ਸੀ ਕਿ ਉਸ ਦੇ ਸਹੁਰੇ ਵਾਲੇ ਉਸ ਨੂੰ ਬਹੁਤ ਪਰੇਸ਼ਾਨ ਕਰਦੇ ਨੇ। ਇਸ ਦੌਰਾਨ ਉਸ ਦੀ ਤਬੀਅਤ ਵਿਗੜ ਗਈ ਤਾਂ ਉਹਨਾਂ ਨੇ ਤੁਰੰਤ ਹਸਪਤਾਲ ਭਰਤੀ ਕਰਾਇਆ, ਜਿੱਥੇ ਉਸ ਦੀ ਮੌਤ ਹੋ ਗਈ।
ਆਪਣਾ ਨਾਮ ਦੱਸੋ ਪਹਿਲਾਂ।
ਗੁਰਪ੍ਰੀਤ ਕੌਰ।
ਕਿੱਥੇ ਰਹਿੰਦੇ?
ਅਸੀਂ ਝਬਾਲ।
ਕੀ ਮਾਮਲਾ ਸਾਰਾ ਜੀ ਇਹ?
ਇਹਨਾਂ ਦੀ ਮੇਰੀ ਨਣਦ ਦੀ ਡੈਥ ਹੋਈ ਹੈ ਨਾ ਪੋਇਜ਼ਨ ਖਾਣ ਕਰਕੇ, ਉਹਨਾਂ ਨੇ ਜ਼ਹਿਰ ਖਾਧਾ ਹੋਇਆ।
ਹਾਂ। ਕੀ ਨਾਂ ਨਣਦ ਦਾ?
ਕੀ ਵਜ੍ਹਾ ਰਹੀ ਜ਼ਹਿਰ ਖਾਣ?
ਤਾਂ ਨੀਲਮ।
ਕੀ ਵਜ੍ਹਾ ਕੀ ਹੈ ਜ਼ਹਿਰ ਦੀ?
ਪਤਾ ਨਹੀਂ, ਸਵੇਰੇ ਸਵੇਰੇ ਮੇਰੇ ਕੋਲ ਆਈ, ਰੋਂਦੀ ਸੀ, ਕਹਿੰਦੀ ਮੇਰੀ ਲੜਾਈ ਹੋਈ ਆ। ਮੈਂ ਪਾਠ ਕਰਦੀ ਪਈ, ਮੈਂ ਜ਼ਿਆਦਾ ਗੱਲ ਹੀ ਨਹੀਂ ਉਹਦੇ ਨਾਲ ਕੀਤੀ, ਤਾਂ ਰੋਂਦੀ ਪਈ ਸੀ ਬੜਾ, ਕਾਫੀ ਰੋ ਰਹੀ ਸੀ। ਮੈਨੂੰ ਉਹਨੇ ਦੱਸਿਆ ਦੱਸਿਆ ਨਹੀਂ, ਮੈਂ ਸੁਣੀ ਨਹੀਂ।
ਕੀ ਦੱਸਿਆ ਉਹਨਾਂ ਨੇ?
ਮੈਂ ਉਹਨੂੰ ਇਹ ਪੁੱਛਿਆ, ਮੈਂ ਕੀ, ਬਾਅਦ ਵਿੱਚ ਮੈਂ ਪੁੱਛਿਆ ਕੀ ਹੋਇਆ, ਤੇ ਪੌੜੀਆਂ ਤੇ ਬੈਠੀ ਸੀ ਤੇ ਉਹਦੇ ਮਤਲਬ ਮੈਡੀਸਨ ਨਿਕਲਦੀ ਪਈ ਸੀ ਇੱਥੋਂ।
ਕੋਈ ਵਜ੍ਹਾ ਲੜਾਈ ਲੜੂਈ ਦੱਸੀ?
ਲੜਾਈ ਹੋਈ ਸੀ, ਉਹ ਮੈਨੂੰ ਦੱਸ ਬੋਲਦੀ ਪਈ ਸੀ, ਮੈਂ ਪਾਠ ਕਰਦੀ ਪਈ, ਮੈਂ ਸੁਣਦੀ ਪਈ ਸੀ, ਕਹਿੰਦੀ ਮੇਰੀ ਲੜਾਈ ਹੋਈ ਆ।
ਕਿਹਦੇ ਨਾਲ?
ਇਹਨਾਂ ਨਾਲ, ਭਾਜੀ ਨਾਲ ਸ਼ਾਇਦ ਹੋਈ ਸੀਗੀ।
ਕਿਹੜੀ ਗੱਲ ਦੀ ਲੜਾਈ ਦਾ?
ਕਹਿੰਦੇ ਕਿ ਮੇਰੇ ਮਦਰ ਦੇ ਇਦਾਂ ਕੀਤਾ, ਉੱਦਾਂ ਕੀਤਾ, ਪਰ ਉਹ ਆਂਟੀ ਦੇ ਪਹਿਲਾਂ ਵੀ ਨੀਲ ਬੜੇ ਪਏ ਸੀ, ਕਿਉਂਕਿ ਪਹਿਲਾਂ ਵੀ ਉਹਨਾਂ ਦੀ ਬਾਂਹ ਤੇ ਛੱਲੀ ਬਣੀ ਹੋਈ ਸੀ ਤੇ ਨੀਲ ਵੀ ਪਿਆ ਹੋਇਆ ਸੀ ਪਹਿਲਾਂ ਵੀ, ਜਦੋਂ ਤੁਸੀਂ ਮੈਨੂੰ ਕਿਹਾ ਮਾਲਿਸ਼ ਕਰੋ ਇਹਨਾਂ ਦੀ।
ਤੇ ਪਰ ਉਹ ਪੈਂਦੇ।
ਦੇ ਸੀ ਆਂਟੀ ਦੇ ਨੀਲ। ਤਾਂ ਡਿਪਰੈਸ਼ਨ 'ਚ ਸੀਗੇ ਉਹ। ਲੜਾਈ ਦਾ ਕਾਰਨ ਹੀ ਇਹੀ ਕਿ ਉਹਨਾਂ ਨੂੰ ਨਾ ਮਤਲਬ ਉਹਨਾਂ ਦੇ ਮਾਈਂਡ 'ਤੇ ਇੱਕੋ ਗੱਲ ਸੀ ਕਿ ਮੈਂ ਇਹ ਕੰਮ ਨਹੀਂ ਕਰ ਸਕਦੀ, ਮੈਂ ਨੀਲ ਨਹੀਂ ਪਾ ਸਕਦੀ, ਕਿਉਂਕਿ ਉਹ ਬਹੁਤ ਪਿਆਰ ਕਰਦੇ ਸੀ ਆਂਟੀ ਨੂੰ, ਹੱਦੋਂ ਵੱਧ ਕੇ ਕਰਦੇ ਸੀ।
ਹੁਣ ਕੀ ਮੰਗ ਕਰਦੇ?
ਕਿਉਂਕਿ ਉਹਨਾਂ ਦੀ ਆਪਣੀ ਮੰਮੀ ਨਾਲੋਂ ਜ਼ਿਆਦਾ ਕਹਿੰਦੇ ਹੁੰਦੇ ਸੀ ਕਿ ਉਹ ਮੇਰੀ ਮੰਮੀ ਆ, ਇਹਨਾਂ ਦੀ ਮੰਮੀ ਨਹੀਂ ਆ।
ਤੇ ਤੁਹਾਡੇ ਕੀ ਲੱਗਦੇ ਨੇ ਇਹ?
ਇਹ ਮੇਰੇ ਮਦਰ ਇਨ ਲਾ।
ਕੀ ਮੰਗ ਕਰਦੇ ਹੋ?
ਹਾਂਜੀ।
ਹੁਣ ਕੀ ਚਾਹੁੰਦੇ ਤੁਸੀਂ?
ਕਹਿੰਦੇ ਇਨਸਾਫ ਹੀ ਆ।
ਦੂਜੇ ਪਾਸੇ ਇਸ ਮਾਮਲੇ ਦੇ ਵਿੱਚ ਮ੍ਰਿਤਕ ਨੀਲਮ ਦੇ ਪਤੀ ਵੀ ਸਾਹਮਣੇ ਆਇਆ ਹੈ। ਉਸ ਦੇ ਕਹਿਣ ਮੁਤਾਬਕ ਉਸ ਦੀ ਪਤਨੀ ਨੂੰ ਕਿਸੇ ਤਰ੍ਹਾਂ ਨਾਲ ਪਰੇਸ਼ਾਨ ਨਹੀਂ ਸੀ ਕੀਤਾ ਜਾਂਦਾ। ਉਹ ਘਰ ਦੇ ਵਿੱਚ ਆਰਾਮ ਨਾਲ ਰਹਿੰਦੀ ਸੀ ਤੇ ਘਰ ਦੇ ਸਾਰੇ ਜੀਆਂ ਦਾ ਧਿਆਨ ਵੀ ਰੱਖਦੀ ਸੀ। ਫਿਲਹਾਲ ਉਸਨੇ ਇਹ ਜ਼ਹਿਰ ਕਿਉਂ ਨਿਗਲਿਆ, ਉਸ ਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ।
ਰਜਿੰਦਰ ਸਿੰਘ।
ਕਿੱਥੇ ਰਹਿੰਦੇ?
ਮੋਦਲ ਪਿੰਡ ਦੇ।
ਕੀ ਮਾਮਲਾ ਸਾਰਾ ਜੀ?
ਕੁਛ ਵੀ ਨਹੀਂ, ਉਹਨਾਂ ਨੂੰ ਮਤਲਬ ਵੀ ਪਤਾ ਨਹੀਂ ਲੱਗਾ। ਜਦੋਂ ਵੀ ਮੈਂ ਉਹਨਾਂ ਨੂੰ ਪੁੱਛਦਾ ਵਾਂ ਵੀ ਕਿਉਂ ਦਵਾਈ ਪੀਤੀ, ਤੇ ਇਦਾਂ ਹੀ ਕਰਦੇ ਰਹੇ ਮੈਨੂੰ।
ਕੌਣ?
14 14 ਦਿਨ ਹੋ ਗਏ ਮਤਲਬ ਆਈਸੀ 'ਚ। ਜਦੋਂ ਵੀ ਉਹਨਾਂ ਕੋਲ ਜਾਈਦਾ, ਇਦਾਂ ਹੀ ਕਰਦੀ ਰਹੀ।
ਤੁਹਾਡੇ ਕੌਣ ਸੀ?
ਮੇਰੀ ਵਾਈਫ ਹੈ।
ਤੇ ਨੀਲਮ।
ਕੀ ਦੱਸਿਆ, ਕੀ ਰੀਜ਼ਨ ਕੀ ਦੱਸਿਆ?
ਰੀਜ਼ਨ ਕੁਛ ਵੀ ਨਹੀਂ, ਰੀਜ਼ਨ ਕੁਛ ਵੀ ਨਹੀਂ ਦੱਸਿਆ। ਬਾਕੀ ਘਰਾਂ ਦੇ ਵਿੱਚ ਨਿੱਕੀ ਨਿੱਕੀ ਗੱਲ ਹੁੰਦੀ ਹੈ। ਇਹਨਾਂ ਦਾ ਬ੍ਰਦਰ ਵੀ ਮੌਜੂਦਾ ਉੱਥੇ ਤੇ ਭਾਬੀ ਵੀ ਇਹਨਾਂ ਦੇ ਉੱਥੇ ਹੀ। ਤੇ ਜਦੋਂ ਆਪਾਂ ਬ੍ਰਦਰ ਨੂੰ ਲੈ ਕੇ ਗਏ ਆਈਸੀ ਦੇ ਵਿੱਚ ਸਿਵਲ ਹਸਪੀਟਲ ਸਰਕਾਰੀ ਗੁਰੂ ਨਾਨਕ ਦੇਵ ਖੜਿਆ, ਤੇ ਇਹਨਾਂ ਦੇ ਬ੍ਰਦਰ ਨੇ ਵੀ ਜਾ ਕੇ ਨਾਲ ਐਡਮਿਟ ਕਰਾਇਆ। ਤੇ ਬਾਕੀ ਇਹਨਾਂ ਦੀ ਭਾਬੀ ਦੱਸੇਗੀ ਵੀ ਇਦਾਂ ਦਾ ਕੋਈ ਚੱਕਰ ਹੀ ਨਹੀਂ, ਆਪਾਂ ਲੜੇ ਲੁੜੇ ਕੁਛ ਵੀ ਨਹੀਂ। ਬਾਕੀ ਉਹਨਾਂ ਨੂੰ ਜਦੋਂ ਪੁੱਛਿਆ, ਮੈਂ 14 ਦਿਨ ਆਈਸੀ 'ਚ ਨਾਲ ਹੀ ਰਿਹਾ, ਵੀ ਇਹੀ ਕਰਦੇ ਰਹੇ ਵੀ ਮੈਨੂੰ ਸਮਝ ਨਹੀਂ ਲੱਗੀ।
ਕੀ ਜ਼ਿਆਦਾ ਜ਼ਹਿਰ ਪੀਣ ਦੀ ਵਜ੍ਹਾ?
ਨਹੀਂ ਪਤਾ ਸਰ, ਨਹੀਂ ਪਤਾ। ਬਾਕੀ ਘਰਾਂ ਦੇ ਵਿੱਚ ਨਿੱਕੀਆਂ ਨਿੱਕੀਆਂ ਗੱਲਾਂ ਹੁੰਦੀਆਂ ਤੇ ਕੋਈ ਇਦਾਂ ਦੇ ਕੁੱਟ ਮਾਰ ਕੋ ਕਦੀ ਕੁਛ ਨਹੀਂ ਕਰੀਦਾ, ਕੋਈ ਨਸ਼ਾ ਨਹੀਂ ਕਰੀਦਾ ਇਹ।
ਫਿਰ ਤੁਹਾਡੇ ਮਾਤਾ ਪਿਤਾ ਨਾਲ ਲੜਾਈ ਹੋਈ ਹੋਵੇ ਤੁਸੀਂ?
ਨਹੀਂ, ਲਿਖਤ ਹਾਂਜੀ, ਉਹ ਮਦਰ ਮੇਰੇ ਤੇ ਡਿਪਰੈਸ਼ਨ 'ਚ ਰਹਿੰਦੇ ਨੇ, ਬੱਚਿਆਂ ਵਾਲਾ ਹਾਲ ਹੈ। ਇੱਕ ਵਾਰੀ ਮਦਰ ਦੀ ਵੀ ਵੀਡੀਓ ਤੁਸੀਂ ਖੁਦ ਜਾ ਕੇ ਬਣਾਉਣਾ, ਤੁਹਾਨੂੰ ਖੁਦ ਪਤਾ ਲੱਗ ਜਾਏਗਾ ਵੀ ਮੇਰੇ ਮਦਰ ਇਹਨਾਂ ਨੂੰ ਕੋਈ ਤੰਗ ਕਰ ਸਕਦੇ। ਖੁਦ ਕੇਅਰ ਕਰਦੀ ਏ, ਮਦਰ ਨੂੰ ਦਵਾਈ ਦਿੰਦੀ, ਰਾਤ ਨੂੰ ਦਵਾਈ ਦਿੰਦੀ, ਖਾਣਾ ਪੀਣਾ ਮਦਰ ਦਾ ਮੇਰੀ ਵਾਈਫ ਦੇਖਦੀ
2 ਸਾਲ ਹੀ ਹੋਏ ਆ ਨਾ, ਥੋੜੇ ਝੂਠ ਘੱਟ ਬੋਲ।
ਹੁਣ ਕੀ
ਚਾਹੁੰਦੇ ਆਪਾਂ ਇਹੀ ਚਾਹੁੰਦੇ ਆ ਵੀ ਜੋ ਸੱਚ ਆ ਉਹੀ ਸਾਹਮਣੇ ਆਵੇ ਤੇ ਨਜਾਇਜ਼ ਮੇਰੇ ਬੱਚਿਆਂ ਦੀ ਜ਼ਿੰਦਗੀ ਤੇ ਕਿਸੇ ਦਾ ਧੱਕਾ ਨਾ ਹੋਵੇ ਕੁਛ ਵੀ।
ਕਿੰਨੇ ਬੱਚੇ ਤੁਹਾਡੇ?
ਮੇਰੇ ਦੋ ਕਾਕੇ, ਇੱਕ 1 ਸਾਲ ਦਾ, ਇੱਕ 3 ਸਾਲ ਦਾ।
ਪੁਲਿਸ ਨੂੰ ਦੱਸਿਆ ਇਸ ਬਾਰੇ?
ਹਾਂਜੀ।
ਪੁਲਿਸ ਆਈ ਹੈ ਨਾ?
ਹਾਂਜੀ, ਪੁਲਿਸ ਇਹਨਾਂ ਨੇ ਖੁਦ ਬੁਲਾਈ।
ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਮੁਤਾਬਕ ਮ੍ਰਿਤਕ ਨੀਲਮ, ਜਿਸਨੇ 24 ਫਰਵਰੀ ਨੂੰ ਕੋਈ ਜ਼ਹਿਰੀਲੀ ਦਵਾਈ ਪੀ ਲਈ ਸੀ, ਜਿਸ ਤੋਂ ਬਾਅਦ amritsar ਦੇ ਕਈ ਵੱਖ-ਵੱਖ ਨਿੱਜੀ ਹਸਪਤਾਲਾਂ ਵਿੱਚ ਉਸ ਦਾ ਇਲਾਜ ਵੀ ਹੁੰਦਾ ਰਿਹਾ, ਪਰ ਅੱਜ ਉਸ ਦੀ ਮੌਤ ਹੋ ਗਈ ਹੈ। ਫਿਲਹਾਲ ਲੜਕੀ ਦੇ ਪੇਕੇ ਪਰਿਵਾਰ ਦੇ ਬਿਆਨਾਂ ਤੇ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ।
ਨਹੀਂ, ਨਾਲ। ਹਾਂਜੀ ਸਰ, ਕੀ ਮਾਮਲਾ ਸਰ?
ਆ ਗਏ ਉਹ ਵੀ।
ਕੀ ਮਾਮਲਾ ਸਰ ਜਿਹੜਾ ਅੱਜ ਦਾ?
ਅੱਜ ਸਾਨੂੰ ਇੱਕ ਕਾਲ ਮਸੂਲ ਹੋਈ ਆ, ਜਿੱਥੋਂ ਸਾਨੂੰ ਪਤਾ ਲੱਗਾ ਵਾ ਕਿ ਨੀਲਮ ਨਾਮ ਦੀ ਲੜਕੀ ਆ, ਜੋ ਕਿ ਮਨਜਿੰਦਰ ਸਿੰਘ ਦੀ ਪਤਨੀ ਆ ਤੇ ਮੁੱਦਲ ਵੇਰਕੇ ਦੀ ਰਹਿਣ ਵਾਲੀ ਆ, ਇਸ ਦੀ ਅੱਜ ਮੌਤ ਹੋ ਗਈ ਆ। ਇਹਨੇ 24/2/25 ਨੂੰ ਦਵਾਈ ਪੀਤੀ ਸੀ। ਉਸ ਤੋਂ ਬਾਅਦ ਇਹਦਾ ਇਲਾਜ ਚੱਲ ਰਿਹਾ ਸੀ ਵੱਖ-ਵੱਖ ਹਸਪਤਾਲ 'ਚ, ਜੋ ਜ਼ਿਆਦਾਤਰ ਇਲਾਜ ਅਮਨਦੀਪ ਮੈਡੀਸਿਟੀ ਹਸਪਤਾਲ ਚੱਲਿਆ ਵਾ। ਉਸ ਤੋਂ ਬਾਅਦ ਕੱਲ੍ਹ ਇਹਨੂੰ ਗੁਰੂ ਨਾਨਕ ਹਸਪਤਾਲ ਰੈਫਰ ਕਰਤਾ ਸੀਗਾ, ਜਿੱਥੋਂ ਅੱਜ ਇੱਥੇ ਨਿਰਮਾਣ ਬਟਾਲਾ ਰੋਡ ਹਸਪਤਾਲ ਜਿਹੜਾ ਵਾ ਉੱਥੇ ਲਿਆਂਦਾ ਗਿਆ ਵਾ ਤੇ ਉੱਥੇ ਇਹਦੀ ਮੌਤ ਹੋਣੀ ਪਾਈ ਗਈ ਆ।
ਕੀ ਵਜ੍ਹਾ ਕੀ ਦੱਸਿਆ ਜੀ?
ਮੌਤ ਦਾ ਕਾਰਨ ਕੋਈ ਜ਼ਹਿਰੀਲੀ ਦਵਾਈ ਇਹਨੇ ਪੀਤੀ ਆ। ਉਹ ਬਾਕੀ ਇਹਦਾ ਜੋ ਪੋਸਟਮਾਰਟਮ ਦੀ ਰਿਪੋਰਟ ਹੈ ਉਹ ਤੋਂ ਕਲੀਅਰ ਹੋਊਗਾ।
ਪਰਿਵਾਰ ਵਾਲਿਆਂ ਨੇ ਕੋਈ ਆਰੋਪ ਲਾ ਰਹੇ ਨੇ ਕਿਸੇ ਤੇ ਜਾਂ ਨਹੀਂ ਲਾ ਰਹੇ?
ਜੀ, ਇਹਦੇ ਜਿਹੜੇ ਭਰਾ ਵਾ, ਬ੍ਰਦਰ ਆ ਜਾਂ ਲੜਕੀ ਦੇ ਮੈਂਬਰਸ ਆ, ਉਹ ਕਹਿ ਰਹੇ ਆ ਵੀ ਜਿਹੜੇ ਇਹਦੇ ਸਹੁਰਾ ਪਰਿਵਾਰ ਆ, ਉਹਨਾਂ ਵੱਲੋਂ ਤਸ਼ੱਦਦ ਕੀਤਾ ਗਿਆ ਵਾ ਤੇ ਜਿਸ ਕਰਕੇ ਇਹਨੇ ਦਵਾਈ ਪੀਤੀ ਆ। ਬਾਕੀ ਵੈਰੀਫਾਈ ਕਰ ਰਹੇ ਆ, ਇਹਨਾਂ ਦੇ ਸਟੇਟਮੈਂਟ ਰਿਕਾਰਡ ਕਰਕੇ ਜੋ ਬਣਦੀ ਕਾਰਵਾਈ ਹੋਊਗੀ ਉਹ ਅਮਲ 'ਚ ਲਿਆਂਦੀ ਜਾਊਗੀ।
ਧੰਨਵਾਦ।
ਪੁਲਿਸ ਨੇ ਮ੍ਰਿਤਕਾ ਨੀਲਮ ਦੀ ਲਾਸ਼ ਨੂੰ ਕਬਜ਼ੇ ਵਿੱਚ ਲੈ ਲਿਆ ਹੈ ਤੇ ਪੋਸਟਮਾਰਟਮ ਤੋਂ ਬਾਅਦ ਬਣਦੀ ਕਾਰਵਾਈ ਕਰਨ ਦਾ ਭਰੋਸਾ ਵੀ ਦਿੱਤਾ ਗਿਆ ਹੈ। amritsar ਤੋਂ ਗੁਰਿੰਦਰ ਸਾਗਰ ਦੀ ਰਿਪੋਰਟ, amritsar Kesari.